ਗੇਟਕਿਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾਵਾਲਾ ਹੈਗੀ ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਆ ਪੱਤੀਬੋਰ ਦੇ ਵਕੀਲ ਕੁਮਾਰ ਇਹ ਲੋਹਾਰਕਾ ਰੋਡ ਔਰ ਸਿਪਲ ਕੁਮਾਰ ਇਹ ਦੋਨੇ ਆਊਟੋਸਟੇਟ ਦੇ ਨੇ ਬਿਹਾਰ ਸਾਈਡ ਦੇ ਨੇ ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋ ਦੋ 32 ਬੋਲ ਦੇ ਪਿਸਟਲ ਮਰੇ ਨੇ ਔਰ ਦੋ ਲਾਈਵ ਕੈਟਰੇਜ ਮਰੇ ਨੇ ਇਹ ਬਹੁਤ ਹੀ ਅ ਵਧੀਆ ਅਚੀਵਮੈਂਟ ਹੈਗੀ ਇਹਨਾਂ ਨੇ ਕਿਤੇ ਨਾ ਕਿਤੇ ਵਰਤਨੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ ਕੋ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਰਥ ਕੀਤਾ ਜਾ ਰਿਹਾ ਔਰ ਇਹ ਗੇਟਖੀਮਾ ਪੁਲਿਸ ਦੀ ਜਿਹੜੀ ਬਹੁਤ ਵੱੱਚੀ ਅਚੀਵਮੈਂਟ ਹੈ ਬਹੁਤ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਨਸਪੈਕਟਰ ਮਨਜੀਤ ਕੌਰ ਜਿਹੜੇ ਗੇਟਖੀਮਾ ਦੇ ਐਸ ਐਚ ਓ ਨੇ ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ACP ਇਸ ਜਸਪਾਲ ਸਿੰਘ ਔਰ ਵਿਸ਼ਾਲ ਜੀ ਜੀਏਡੀ ਸੀਪੀ ਸਿਟੀ 1 ਔਰ ਉਹਨਾਂ ਦੀ ਨਿਗਰਾਨੀ ਚ ਸਾਰੀ ਕਾਮਯਾਬੀ ਹੋਈ ਹੈ ਔਰ ਇੱਥੇ ਮੈਨਾਂ ਲਈ ਵੀ ਕਮਾਂ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ ਜਿਹੜੇ ਅਜਿਹੇ ਕੰਮਾਂ ਚ ਪਏ ਹੋਏ ਨੇ ਇਹਨਾਂ ਦੇ ਖਿਲਾਫ ਕਮਿਸ਼ਨਰ ਪੁਲਿਸ ਅਨਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇ